ਇਹ ਕੱਲ੍ਹ ਆਪਾਂ ਮਲਾਈ ਨੂੰ ਨਾ ਖੱਟਾ ਲਾ ਕੇ ਰੱਖਤਾ ਸੀ ਰਾਤ, ਤੇ ਹੁਣ ਆਪਾਂ ਬਣਾਵਾਂਗੇ ਮਲਾਈ ਤੋਂ ਘਿਓ। ਮਿਕਸੀ ਦਾ ਜਾਰ ਲੈ ਲਵਾਂਗੇ, ਉਹਦੇ ਵਿੱਚ ਪਾਵਾਂਗੇ। ਥੋੜ੍ਹੀ ਥੋੜ੍ਹੀ ਲਵਾਂਗੇ ਕਿਉਂਕਿ ਇਹ ਮਿਕਸੀ ਦਾ ਜਾਰ ਵੀ ਮੇਰੇ ਕੋਲ ਛੋਟਾ ਹੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਠੰਡਾ ਪਾਣੀ ਥੋੜ੍ਹਾ ਜਿਹਾ ਹੀ। ਤੇ ਆਪਾਂ ਲੈ ਲਿਆ ਮਿਕਸੀ ਦਾ ਜਾਰ, ਮਿਕਸੀ ਲੈ ਲਈ ਆ, ਇਹਦਾ ਢੱਕਣ ਬੰਦ ਕਰਾਂਗੇ। ਤੇ ਹੁਣ ਆਪਾਂ ਇਹਨੂੰ ਹੁਣ ਆਪਾਂ ਇਹਨੂੰ ਦੇਖਦੇ ਆ। ਲਓ ਜੀ, ਮੱਖਣ ਬਣ ਕੇ ਆਪਣਾ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਠੰਡਾ ਪਾਣੀ। ਠੰਡਾ ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਹੋਰ ਚਲਾਵਾਂਗੇ। ਥੋੜ੍ਹਾ ਜਿਹਾ ਹੋਰ ਚਲਾਉਂਦੇ ਆ। ਵੈਸੇ ਤਾਂ ਆਪਣਾ ਮੱਖਣ ਬਣ ਕੇ ਤਿਆਰ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਮੱਖਣ ਆਪਣਾ ਬਣ ਕੇ ਹੋ ਗਿਆ ਤਿਆਰ। ਹੁਣ ਇਹਨੂੰ ਆਪਾਂ ਕਿਸੇ ਭਾਂਡੇ 'ਚ ਕੱਢ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰਾ ਮੱਖਣ ਤਿਆਰ ਕਰ ਲਵਾਂਗੇ। ਜੇ ਆਪਣੇ ਕੋਲ ਵੱਡਾ ਮਿਕਸੀ ਦਾ ਜਾਰ ਆ ਤਾਂ ਆਪਾਂ ਉਹਦੇ ਵਿੱਚ ਕਰ ਲਵਾਂਗੇ, ਮੇਰੇ ਕੋਲ ਛੋਟਾ ਤਾਂ ਮੈਂ ਇਹਦੇ ਵਿੱਚ ਕਰ ਰਹੀ ਹਾਂ।